ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਸੱਜਣੋ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਆਪਣੀ ਵਿਜ਼ਿਟ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਗੋਪੀ ਕੋਲ ਆਏ ਆ, ਵਧੇਰੇ ਜਾਣਕਾਰੀ ਆਪਣੇ ਬਾਈ ਗੋਪੀ ਤੋਂ ਲੈ ਕੇ ਕਰਦੇ ਆ ਸਾਂਝੀ। ਫਰਜ਼ ਸਮਝ ਕੇ ਬਣੇ ਰਹੋ ਐਂਡ ਤੱਕ ਜੀ। ਬਾਈ ਗੋਪੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਵੀਰੇ?
ਮਾਨਾ ਚੜ੍ਹਦੀ ਕਲਾ ਜੀ, ਨਜ਼ਾਰੇ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਹਾਂਜੀ ਹਾਂਜੀ, ਵਧੀਆ ਵਧੀਆ, ਚੜ੍ਹਦੀ ਕਲਾ।
ਹੋਰ ਕੀ ਹਾਲ ਚਾਲ ਆ? ਹੋਰ ਆਨੰਦ ਆ?
ਹਾਂਜੀ, ਆਨੰਦ ਹੈ ਜੀ।
ਐਡਰੈਸ ਕਰੀਏ ਨੋਟ ਹਨਾ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਮੋਬਾਈਲ ਨੰਬਰ ਬਾਈ?
ਤੇ ਮੋਬਾਈਲ ਨੰਬਰ 9814464924।
ਠੀਕ ਹੈ। ਇਹ ਤੋਂ ਵੱਡੀ ਮੈਂਹ ਤੋਂ ਕਰੀਏ।
ਹਾਂਜੀ ਹਾਂਜੀ, ਅੱਜ ਵੱਡੀ ਮੈਂਹ ਤੋਂ ਕਰੀਏ।
ਨੀਲੀ ਰਾਵੀ ਦਾ ਬੱਚਾ ਹਨਾ।
ਨੀਲੀ ਰਾਵੀ ਦਾ ਕੱਟਾ।
ਦੁੱਧ ਕਿੰਨਾ?
ਦੁੱਧ ਇਹਦੇ ਥੱਲੇ 12 ਜੀ, ਕੋਈ 11 ਮੰਨ ਕੇ ਲੈ ਲੈ।
11 ਮੰਨ ਕੇ ਲੈ ਲੈ ਹਨਾ।
ਹਾਂਜੀ ਹਾਂਜੀ ਹਾਂਜੀ, ਤੇ ਪੋਲੀ ਪੂਲੀ ਮੈਂਹ ਚੰਗੀ ਵੱਡੀ ਹੈ, ਪੂਰੀ ਵੱਡੀ ਮੈਂ।
ਸੂਆ
ਸੂਆ ਪਿਓਰ ਦੂਜਾ, ਦੂਜੇ ਹੀ ਆ ਚਾਰੇ ਮੱਝਾਂ ਦੂਜੇ ਦੂਜੇ।
ਦੂਜੇ ਹਨਾ।
ਹਾਂਜੀ, ਦੂਜੇ ਦੂਜੇ ਲਿਆਂਦੀ।
ਚਲੋ ਖੋਲ ਦੇ ਸੱਜਣੋ। ਬੱਚਾ ਡਾਇਮੰਡ ਦਾ ਹੈ, ਹਰੀਕਿਆਂ ਵਾਲੇ ਦਾ ਨਾ, ਉਹ ਫਿਰ ਡਾਇਮੰਡ ਹੀ ਹਨਾ।
ਹਾਂਜੀ ਹਾਂਜੀ, ਹਰੀਕਾਂ ਟਾਈਮ ਦਾ ਬੜਾ ਬੱਚਾ ਪਿਓਰ ਜਮਾ ਹੀ ਆ, ਵੇਖੋ ਅੱਖਾਂ ਉੱਖਾਂ ਬੋਲ ਬੋਲ ਗੱਲ।
ਠੀਕ ਆ ਸੱਜਣੋ, ਬੱਚਾ ਹਰੀਕਿਆਂ ਵਾਲੇ ਸਾਹਨ ਦਾ ਬਾਈ ਕਹਿੰਦਾ, ਤੇ ਉਹ ਡਾਇਮੰਡ ਹੀ ਆ ਹਰੀਕਿਆਂ ਵਾਲਾ। ਬਾਕੀ ਕੋਈ ਆਪਦੀ ਹਿਸਾਬ ਕਿਤਾਬ ਲਾਇਓ ਕਿ ਡਾਇਮੰਡ ਦਾ ਏ ਜਾਂ ਬਾਦਸ਼ਾਹ ਦਾ ਏ ਜਾਂ ਕਿੰਦਾ ਏ। ਠੀਕ ਆ।
ਮੈਂ ਪੂਰੀ ਲੰਮੀ ਲੰਮੀ ਤੇ ਠੰਡੀ।
ਬਾਕੀ ਹਾਂ ਮੈਂਹ ਚੰਗੀ ਸੱਜਣੋ, ਥਾਂ ਬਿੱਲੀ ਮਣ ਗਈ ਅੱਖ ਤੇ ਥਾਣ ਵੇਖੋ ਕਿੱਡਾ ਸੋਹਣਾ ਲੱਗਾ, ਨੋਕ ਵਾਲਾ ਥਾਣ ਜੇ, ਨੋਕ ਵਾਲਾ।
ਹਾਂਜੀ, ਮੈਂ ਪੂਰੀ ਚੰਗੀ ਆ ਜੀ। ਹਾਂ,
ਚਵਾਈ ਵੀ ਬੜੀ ਚੰਗੀ ਹੋਊਗੀ ਕਰਮਾਂ ਵਾਲੀ ਨੂੰ।
ਫੁੱਲ ਚਵਾਈ ਪੂਰੀ।
ਠੀਕ ਆ। ਤੇ ਬਾਈ ਜੀ ਕੀਮਤ?
ਕੀਮਤ ਸੰਧੂ ਸਾਹਿਬ ਦਾ ਲੱਖੋਂ ਬਾਹਰ ਵੇਚਦੀ ਹੈ ਝੋਟੀ, ਆਪਾਂ ਨੂੰ ਭਾਅ ਦੀ ਮਿਲੀ ਆ ਤੇ ਭਾਅ ਦੀ ਦੇ ਦੇਣੀ ਆ 90,000 ਦੀ ਮੈਂ ਦੇ ਦਾਂ ਪੱਕੀ।
ਅੱਛਾ ਹਾਂ, 90 ਦੀ ਜਾਇਜ਼।
ਦੋ ਛੱਡ ਦੋ,
ਹੋਰ ਛੱਡਣਾ ਦੋ,
ਵੇਖ ਲਓ ਮਰਜ਼ੀ।
ਤੁਹਾਡੀ ਖੁਸ਼ੀ।
86,000 ਦੀ। ਹਾਂ ਨਾ, 86 ਦੀ ਦੇ ਦਈਏ, 85 ਦੀ ਦੇ ਦਈਏ।
86 ਦੀ। ਇਹ ਉੱਤੇ ਤੇਰਾ ਰੱਬ ਦਾ ਨਾਂ ਹੈ ਹਨਾ। ਬੱਚਾ ਵੇਖੋ ਸੱਜਣੋ, 85 ਦੀ।
ਠੰਡੇ ਹੀ ਬੜੀ ਮੈਂ, ਬੱਚਾ ਵੀ ਚੰਗਾ। 85 ਦੀ ਦੇ ਦਈਏ।
ਉਹ ਨਾ ਘਟਾਈ ਜਾ ਯਾਰ, ਘਰ ਦੇ ਲੜਨਗੇ ਹੀ।
ਨਹੀਂ ਦੇ ਦਈਏ, ਗੱਲ ਕੋਈ, ਪਰ ਮੈਂ ਪੂਰੇ ਲੱਖ ਦੀ।
ਹੈਂ ਹੈਗੀ ਯਾਰ,
ਕੋਈ ਵਪਾਰੀ ਭਰਾ ਨੂੰ ਜਾ ਕੇ ਵੇਚ ਸਕਦਾ, ਦੂਜੇ ਸੂਏ ਪਿਓਰ ਆ ਤੇ 11 ਲੀਟਰ ਪੱਕਾ ਦੁੱਧ ਆ।
ਨਹੀਂ ਹੈਗੀ ਲੱਖ ਦੀ ਮੈਂਹ ਯਾਰ, ਲੱਖ ਦੀ 11 ਲੱਖ ਤੋਂ ਘੱਟ ਮੈਂਹ ਨਹੀਂ ਕਿਸੇ ਨੇ ਦੇਣੀ ਸੱਜਣਾ।
ਨਹੀਂ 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 ਦੇਣੀ ਵੱਡੀ ਮੱਝ।
ਤੇ ਆ ਮੈਂਹ ਲੋਹੀ, ਵਾਹ ਵਾਹ ਵਾਹ, ਲੋਹੀ ਕਿੱਡੀ ਸੋਹਣੀ ਝੋਟੀ ਹੈ।
ਇਹ ਲੋਹੀ ਦੂਜੇ ਸੂਏ। ਹਾਂਜੀ, ਇਹ ਨਾ ਇਹ ਆਪਣਾ ਦੂਜਾ ਮਰਾ ਇਹ ਸੁਲਤਾਨਪੁਰੋਂ ਆਏ ਡੰਗਰੇ ਤੇ ਆਉਂਦੇ ਸੂਤੀ ਗੱਲ ਥੋੜੀ ਤੇ ਸੁਲਤਾਨਪੁਰ ਲੋਧੀ ਤੋਂ ਲਈ ਆਹ ਤੇ ਆਹ ਕੱਲ ਦੀ ਸੂਈ ਆ ਮੈਂਹ ਤੇ ਮਗਰ ਕੱਟੀ ਬੜੀ ਵਧੀਆ ਦਿੱਤੀ ਆ।
ਕੱਟੀ ਮਗਰ। ਅੱਛਾ ਅੱਛਾ, ਸੁਲਤਾਨਪੁਰ ਲੋਧੀ ਤੋਂ ਲਈ ਆ, ਬਿਲਕੁਲ ਜੈਡ ਬਲੈਕ। ਕੱਟੀ ਵਾਕਈ ਬੜੀ ਪਿਆਰੀ ਹੈ ਨਾ।
ਆਪੇ ਸੂਈ ਆ, ਜ਼ੋਰ ਦੀ ਵੀਡੀਓ ਆਪਣੇ ਕੋਲ ਸਾਰਾ ਕੁਝ ਪਿਆ ਹੈ।
ਚਲੋ ਤੋਰ ਦੇ ਮੇਰਾ ਵੀਰ।
ਹਾਂਜੀ ਹਾਂਜੀ ਹਾਂਜੀ,
ਸੱਜਣੋ ਕੱਟੀ ਵੀ ਇੱਕ ਰੰਗ ਕਾਲੀ ਸ਼ਾਹ, ਬਿਲਕੁਲ ਜੈਡ ਬਲੈਕ ਹੀ ਕੱਟੀ ਜੇ।
ਝੋਟੀ ਜਾਤ ਪਾਤ ਵਾਲੀ।
ਤੇ ਹਾਂ ਮੈਂਹ ਵੀ ਜੈਡ ਬਲੈਕ ਹੀ।
ਹਾਂਜੀ, ਆ ਜਾ।
ਲਓ ਜੀ,
ਹਾਂਜੀ, ਆ ਜਾ।
ਕੋਈ ਨਹੀਂ, ਲੈ ਚੱਲ।
ਦੁੱਧ 7 ਕਿਲੋ ਬੌਲਾ ਜੇ ਤੇ ਚੋਈ ਚਵਾਈ ਥੋੜੀ ਜੀ ਨਾ, ਤੇ ਕਿਸੇ ਬੰਦੇ ਨੇ ਡਕਾਈ ਸੀ ਤੇ ਲੇਟ ਆ ਗਿਆ ਨਾ ਚੋਈ ਆ, ਤੇ ਧਾਰ ਤੋਂ ਤੁਹਾਨੂੰ ਪਤਾ ਅੜ ਜਾਂਦਾ, ਆਪਾਂ ਕਰਦੇ ਨਹੀਂ।
ਫੁਲਕਾਰੀ ਡੇਗ ਪੈਣੀ ਤੇਰੀ ਹੈ। ਠੀਕ ਆ।
ਹਾਂਜੀ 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 ਕੋਈ ਮਤਲਬ ਹਾਂਜੀ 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 ਕੋਈ ਸ਼ੱਕ ਹੀ ਨਹੀਂ ਜੀ, ਪੋਲੀ ਫੁੱਲ ਪੋਲੀ ਪੂਰੀ
ਬਾਕੀ ਮੈਂ ਚੰਗੀ ਯਾਰ, ਝੋਟੀ ਸੋਹਣੀ ਆ, ਬਿਲਕੁਲ ਲੋਹੀ ਲੋਹੀ ਝੋਟੀ ਸੱਜਣੋ।
ਤੇ ਖਾਸ ਠੰਡੀ ਜ਼ਿਆਦੀ ਹੈ, ਬਾਹਲੀ ਜ਼ਿਆਦੀ ਠੰਡੀ ਹੈ।
ਅੱਛਾ, ਵਾਹ ਵਾਹ ਵਾਹ, ਥਣ ਬਹੁਤ ਸੋਹਣੇ ਲੱਗੇ ਕਰਮ ਵਾਲੀ ਨੂੰ।
ਹਾਂਜੀ ਹਾਂਜੀ ਹਾਂਜੀ
ਤੇ ਰੇਟ
85 ਦੀ ਦੇ ਦਈਏ ਸੰਧੂ ਸਾਹਿਬ, 85 ਦੀ ਦੇ ਦਈਏ।
85 ਆਉਂਦੀ ਵੀ ਦੇ ਪੈਣ ਲੱਗੀ ਫੁਲਕਾਰੀ ਵੱਡੀ।
ਹਾਂਜੀ, 85 ਦੀ ਦੇ ਦਈਏ।
ਤੇ ਹਾਂ ਹਾਂ, ਨਹੀਂ ਜਿਹਾ ਕਰਨਾ ਰੋਕ।
ਵੇਖ ਲਓ, ਡਾ ਦੋ ਉਤਲਾ 5, 80 ਦੀ ਦੇ ਦਈਏ।
ਚਲੋ 80 ਦੀ, ਠੀਕ ਆ।
ਹਾਂਜੀ,
ਤੀਜੇ ਨੰਬਰ ਤੇ ਗੱਭਣ।
ਤੀਜੇ ਨੰਬਰ ਤੇ ਗੱਭਣ ਆ ਜੀ, ਇਹਨੇ ਵੀ ਦੂਜੇ ਸੂਣਾ ਤੇ ਪੂਰੀ ਨਿੱਗਰ ਮੈਂ 10-12 ਦਿਨ ਅਜੇ ਕੱਢਦੀ ਜੀ।
ਅੱਛਾ, ਬੜੀ ਲੈ ਜਾਣੇ ਬਾਈ।
ਹਾਂਜੀ ਹਾਂਜੀ, ਲੈ ਜਾਣੇ ਨੇ ਤੇ ਥਣਾ ਦੀ ਬਿਲਕੁਲ ਓਕੇ ਮੈਂ ਬਿਲਕੁਲ ਜੀ, ਬੜੀ ਤੱਪ ਕੇ ਭਰਾ ਕੇ ਲਿਆਂਦੀ, ਇਹ ਵੀ ਕੱਲ ਆਈ।
ਬਿਲਕੁਲ ਠੀਕ ਹੈ।
ਹਾਂਜੀ, ਪੂਰੀ ਮੈਂ ਸਿਰੇ ਦੀ।
ਲਓ ਸੱਜਣੋ, ਤਿਆਰ ਜੇ ਮੈਂ ਦਿਨ 8 ਕੁ ਲੈ ਜਾਣੀ ਅਜੇ ਵੀ।
ਹਾਂਜੀ, ਆਹ 8 ਕੁ ਲੈ ਜਾਣੇ ਆ ਤੇ ਘੁੱਸੀ ਨਹੀਂ ਕਿਸੇ ਗੱਲੋਂ, ਵੱਖੀਆਂ ਨਹੀਂ ਲੱਭਦੀਆਂ ਇਹਦੀਆਂ ਕਿੱਥੇ ਨੇ।
ਨਹੀਂ ਨਹੀਂ, ਸਹੀ ਗੱਲ ਹੈ। ਰਾਜੀ ਆ, ਰਾਜੀ ਆ ਪੂਰੀ।
ਰਾਜੀ ਆ, ਰਾਜੀ ਡੰਗਰ ਨਹੀਂ ਦੁੱਧ ਦੇਣਾ ਜੀ ਸੰਧੀ ਜੀ।
ਹਾਂ, ਤੇ ਰੇਟ ਬਾਈ ਜੀ ਇਹਦਾ?
ਇਹਦਾ ਵੀ 85 ਕਰ ਲਓ, ਇਹ ਵੀ 80 ਦੀ ਦੇ ਦਈਏ, 80 ਦੀ ਦੇ ਦਈਏ।
ਅੱਛਾ, 80 ਦੀ ਹਨਾ।
ਜੇ ਕੋਈ ਦੋਵਾਂ ਭੈਣ ਭਰਾ ਦੋਵਾਂ ਲਊਗਾ ਤਾਂ ਫਿਰ ਆਪਾਂ ਛੋੜ ਖੁੱਲੀ ਕਰ ਦਾਂਗੇ ਜੋ ਮਰਜ਼ੀ।
ਕਰ ਦਿਓ, ਕਰ ਦਿਓ। ਉਹ ਲੈ ਕੱਢ ਕੇ ਨੀਲੀ।
ਹਾਂਜੀ ਹਾਂਜੀ
ਲਓ ਸੱਜਣੋ, ਜਿਹੜਾ 80% ਕੁ ਪਰਸੈਂਟ ਨੀਲੀ ਰਾਵੀ ਚ ਆਉਂਦੀ ਆ।
ਹਾਂਜੀ ਹਾਂਜੀ ਪੂਰੀ ਵੱਡੀ ਮੈਂ ਉਹਦੇ ਜਾ ਪੂਰੀ ਵੱਡੀ ਮੱਝ।
ਵੱਡੀ ਮੈਂ ਆ, ਬੋਲੀ ਆ।
ਹਾਂਜੀ, ਇਹ ਨਾ ਸੰਧੂ ਸਾਹਿਬ 8 ਮਹੀਨੇ ਤੇ ਜੇ ਨੇ ਗਾਂ ਸੂਣਾ ਜੇ 8 ਮਹੀਨਿਆਂ ਦੇ 9 ਦਿਨਾਂ ਦੀ ਗੱਭਣ ਪੱਕੀ, ਜਿਹੜਾ ਇੱਕ ਦਿਨ ਦਾ ਹੀ ਫਰਕ ਨਾ ਨਿਕਲੂਗਾ।
ਤੀਜੇ ਸੂਏ ਸੂਣਾ, 8 ਮਹੀਨੇ ਤੇ 9 ਦਿਨ ਹੋ ਗਏ ਇਹਨੂੰ ਹਨਾ।
9 ਦਿਨਾਂ। ਹਾਂਜੀ ਹਾਂਜੀ, ਆਪਣੇ ਡਾਕਟਰ ਚੈੱਕ ਕਰਾ ਕੇ ਲਿਆਏ ਆ।
ਅੱਛਾ, ਥਾਂ ਤੁਹਾਨੂੰ ਪ੍ਰੋਪਰ ਓਕੇ ਆ।
ਹਾਂਜੀ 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 ਪੂਰੀ ਓਕੇ ਪ੍ਰੋਪਰ ਜਮਾ। ਮੈਂ ਬੜੀ ਲੱਖ ਰੁਪਈਏ ਦੀ ਮੈਂ ਵਿਕਣੀ ਹੋਰ 2 ਮਹੀਨਿਆਂ ਤੋਂ ਕਰਾਂਗੇ।
ਹਾਂ, ਸਿੰਗਲ ਹੱਡੀ ਜੀ ਸੱਜਣੋ, ਬਿਲਕੁਲ ਸਾਫ਼ ਮੈਂ ਆ।
ਠੰਡੀ ਠੁੰਡੀ ਫਿਰ ਇਸ ਤਰ੍ਹਾਂ ਹੀ ਟਿੱਪਦੀ ਆ।
ਓਕੇ ਜੀ,
ਹਾਂਜੀ ਹਾਂਜੀ, ਕਿਸੇ ਭੈਣ ਭਰਾ ਵੀਡੀਓ ਕਾਲ ਤੇ ਮੱਝਾਂ ਤਪਾਉਣੀਆਂ ਚਵਾਉਣੀਆਂ ਨਾ, ਉਹਦੀ ਤਸੱਲੀ ਕਰਨ, ਤਸੱਲੀ ਕਰਕੇ ਹਾਂ।
ਤਸੱਲੀ ਪਹਿਲੋਂ ਮੁੜ ਕੇ ਘਰੋਂ ਬਾਹਰ ਹੋ ਗਈ, ਫਿਰ ਕਾਹਦੀ ਤਸੱਲੀ ਜੀ।
ਹਾਂਜੀ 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 ਬਿਆਨਾ ਪਾਉਣ ਤੇ ਚਵਾ ਦਾਂਗੇ।
ਤੇ ਰੇਟ
ਰੇਟ ਜੀ ਹੁਣ ਤਾਂ ਚਲੋ ਅਜੇ 2 ਮਹੀਨੇ ਲੈਂਦੀ ਆ ਤੇ ਆਪਾਂ 70 ਦੀ ਦਈਏ,
65 ਦੀ ਦੇ ਦਈਏ?
ਦੇ ਦਿਓ 65 ਦੀ।
ਹੋਰ ਛੱਡ ਕੇ ਦੋ।
ਛੱਡ ਦੋ ਦੋ ਗੱਲ ਹੀ ਕੋਈ।
ਬਾਹਰ ਦੀ ਹਾਂ ਨਾ ਹੀ ਕਰਦੇ।
ਬਾਹਰ ਦੀ ਕਰ ਦੋ, ਕੋਈ ਗੱਲ ਨਹੀਂ ਬਾਹਰ ਦੇ, ਪਰ ਮੈਂ ਨਹੀਂ ਐਡੀ ਲੱਭਣੀ।
ਮੈਂ ਵੱਡੀ।
ਤੇ ਇਹ ਨਹੀਂ ਵੀ ਇਹ ਅੱਠਾਂ ਕੱਲਿਆਂ ਦੀ ਆ ਤੇ 7.5 ਦੀ ਆ, 9 ਦਿਨ ਕਾਪੀ ਦੇ ਉੱਤੇ। ਤੇ ਸਾਡਾ ਡਾਕਟਰ ਦਾ ਐਡਾ ਕੋਰਸ ਆ, ਕੱਲਾ ਕੱਲਾ ਦਿਨ ਉਹ ਆਪ ਦੱਸੂਗਾ, ਆਪਾਂ ਨਹੀਂ ਉਹਨੂੰ ਦੱਸਣਾ ਵੀ ਕਿੰਨੇ ਤਿੰਨਾਂ ਦੀ, ਪੰਜਾਂ ਦੀ, ਕਿ ਅੱਠਾਂ ਦੀ, ਕਿ ਨੌਵਾਂ ਦੀ।
9 ਦਿਨ ਹੋ ਗਏ।
ਉਹਨੇ ਦੱਸਣਾ ਇੰਨੇ ਮਹੀਨੇ ਤੇ ਇੰਨੇ ਦਿਨ ਹੋ ਗਏ।
ਠੀਕ, ਇੱਕ ਆ ਜਰਸੀ ਵੈੜ ਆ।
ਹਾਂਜੀ, ਜਰਸੀ ਇਹ।
ਲਾ ਦੇ, ਉਂਝ ਹੀ ਬੱਝੀ ਰਹਿਣ ਦੇ।
ਹਾਂਜੀ, ਤੇ ਖੋਲੀਏ ਮਾੜੀ ਜੀ।
ਮੂੰਹ ਵਿਖਾ ਦੇ, ਮੂੰਹ ਵਿਖਾ ਦੇ ਉਤੋਂ।
ਮੂੰਹ ਵਿਖਾ ਦੇਣੇ, ਖੀਰੀ ਆ ਜੀ।
ਖੀਰੀ ਵੈੜ ਹੋ ਗਈ ਹਨਾ।
ਖੀਰੀ ਆ, ਹਾਂ ਪੂਰੀ ਬੱਚੀ
ਚਲੋ ਕੋਈ ਨਹੀਂ, ਰਹਿਣ ਦੇ, ਰਹਿਣ ਦੇ, ਬੱਝੀ ਰਹਿਣ ਦੇ। ਲਓ ਸੱਜਣੋ, ਖੀਰੀ ਵੈੜ ਆ, ਜਰਸੀ ਪਿਓਰ, ਚਾਰ ਹੀ ਥਣ ਆ।
ਪਿਓਰ ਪਿਓਰ।
ਇਹ ਕਿੰਨੇ ਦੇ ਦੇਣੀ ਆ?
ਹਾਂਜੀ ਹਾਂਜੀ। ਇਹ ਹਾਂ ਨਾ ਹੀ 7000 ਦੀ ਦੇ ਦੀ।
7 ਦੀ, 6 ਦੀ ਦੇ ਦੀ।
ਚੰਗੀ ਵੱਛੀ ਲੱਭਦੀ ਹੈ, ਦੇ ਦਾਂਗੇ 6 ਦੀ, ਪਰ ਇਹ ਤੋਂ ਥੱਲੇ ਨਾ ਕੋਈ ਪਰ ਭਰਾ ਕੇ।
6000 ਦੀ ਸੱਜਣੋ ਮਿਲ ਜੂਗੀ।
ਹਾਂਜੀ ਹਾਂਜੀ ਹਾਂਜੀ।
ਪਸ਼ੂ ਸਾਰੇ ਚੰਗੇ ਆ, ਦੁੱਧ ਵਾਲੇ ਆ ਪਸ਼ੂ ਚੰਗੇ, ਖਰੀਦਦਾਰੀ ਕਰਿਓ।
ਬਿਲਕੁਲ।
ਧੰਨਵਾਦ ਵੀਡੀਓ ਵੇਖਣ ਲਈ ਸੱਜਣੋ।